ਇਹ ਦੁਨੀਆ ਧੋਖੇ ਬਾਜ਼ਾਂ ਦੀ, ਇਹ ਦੁਨੀਆ ਧੋਖੇ ਬਾਜ਼ਾਂ ਦੀ, ਇੱਥੇ ਯਾਰ ਬਣਾ ਕੇ ਠੱਗਦੇ ਨੇ, ਮੂੰਹੋਂ ਮੋਮਨ ਦਿਲ ਦੇ ਕਾਫਰੀਏ, ਗੰਗਾ ਦੇ ਪੰਡਿਤ ਲੱਗਦੇ ਨੇ, ਇਹ ਦੁਨੀਆ ਧੋਖੇ ਬਾਜ਼ਾਂ ਦੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Karamjit Anmol. ਅੱਜ ਮੈਂ ਭਾਜੀ ਹੋਣਾ ਨਾਲ ਬੈਠਾ, ਅ, ਸ਼੍ਰੀ Charanjit Ahuja ਜੀ, ਸੰਗੀਤ ਸਮਰਾਟ ਜੀ ਨਾਲ, ਔਰ ਅ, ਮੈਂ ਬਲੈਸਡ ਹਾਂ ਕਿ ਇਹਨਾਂ ਨੇ ਅ, Charanjit Ahuja ਬ੍ਰਾਂਡ ਜਿਹੜਾ Harmonium ਇਹ ਹੁਣ ਸ਼ੁਰੂ ਕੀਤਾ ਹੈ ਜੀ। ਤੇ ਮੈਂ ਇਸ ਗੱਲੋਂ ਬਲੈਸਡ ਹਾਂ ਕਿ ਸਭ ਤੋਂ ਪਹਿਲਾ ਪੀਸ ਮੈਂ ਭਾਜੀ ਨੂੰ ਕਿਹਾ ਸੀ ਕਿ ਮੈਂ ਲੈਣਾ, ਇਹਨਾਂ ਨੇ ਨੰਬਰ ਲਿਖਿਆ ਹੋਇਆ ਤੇ ਮੈਂ ਥੋੜਾ ਜਿਹਾ ਲੇਟ ਹੋ ਗਿਆ ਲਿਆਉਣ 'ਚ। ਪ੍ਰਮਾਤਮਾ ਚੜ੍ਹਦੀਆਂ ਕਲਾ 'ਚ ਰੱਖੇ ਤੁਹਾਨੂੰ, ਐਦਾਂ ਹੀ ਤੁਸੀਂ ਸੰਗੀਤ ਪੂਰੀ ਦੁਨੀਆ ਦੇ ਵਿੱਚ ਬਖੇਰਦੇ ਰਹੋ ਔਰ ਇਹ Harmonium ਵੀ ਪੂਰੀ ਦੁਨੀਆ ਦੇ ਵਿੱਚ ਤੁਹਾਡਾ ਕਾਮਯਾਬ ਹੋਵੇ। Thank you.
Thank you, thank you.